ਸਾਹਮਣੇ ਮਾਤਾ ਦਾ ਦਰਬਾਰ ਦਾ ਮੰਦਿਰ, ਮੇਨ ਗੇਟ, ਜਿੱਥੋਂ ਦੀ ਸੰਗਤ ਮੱਥਾ ਟੇਕਣ ਜਾਂਦੀ ਹੋਈ ਹੈ। ਇੱਧਰਲੇ ਪਾਸੇ ਕਾਰਾਂ ਦੀ ਪਾਰਕਿੰਗ ਬਣੀ ਹੋਈ ਹੈ। ਕਰੋ ਦਰਸ਼ਨ ਮਾਂ ਚਾਮੁੰਡਾ ਦੇਵੀ ਮੰਦਿਰ ਦੇ। ਸੰਗਤਾਂ ਦਾ ਠਾਠਾਂ ਮਾਰਦਾ ਇਕੱਠ, ਸਾਵਣ ਦੇ ਮੇਲੇ ਦਾ। ਭਗਤ ਆ ਰਹੇ ਨੇ, ਭਗਤ ਆ ਰਹੇ ਨੇ, ਸਾਰੇ ਭਗਤ ਦਰਸ਼ਨ ਕਰਨ ਜਾ ਰਹੇ ਨੇ। ਜੈਕਾਰਾ ਮਾਂ ਚਾਮੁੰਡਾ ਦੇਵੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਫੁੱਲਾਂ ਨਾਲ ਸਜਿਆ ਦਰਬਾਰ ਮਹਾਮਾਈ ਚਾਮੁੰਡਾ ਦੇਵੀ ਦਾ। ਜੈਕਾਰਾ ਮਾਂ ਚਾਮੁੰਡਾ ਦੇਵੀ ਦਾ। ਇਹ ਮੇਨ ਗੇਟ, ਕਰਾਉਣੇ ਸਾਨੂੰ ਅੰਦਰ ਜਾ ਕੇ ਮਹਾਮਾਈ ਦੇ ਦਰਬਾਰ ਦੇ ਦਰਸ਼ਨ। ਸੰਗਤ ਦੂਰੋਂ ਦੂਰੋਂ ਪਹੁੰਚੀ ਹੋਈ ਹੈ ਮਾਂ ਚਾਮੁੰਡਾ ਦੇਵੀ ਦੇ ਦਰਬਾਰ ਤੇ। ਭਗਤਾਂ ਦਾ ਲੱਗਿਆ ਹੋਇਆ ਮੇਲਾ। ਉਦੋਂ ਬਾਅਦ ਸਾਹਮਣੇ ਗੰਗਾ ਵਗਦੀ ਹੈ। ਜੈਕਾਰਾ ਮਾਂ ਚਾਮੁੰਡਾ ਦੇਵੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਭਗਤਾਂ ਦਾ ਲਾਈਨ 'ਚ ਲੱਗੇ ਹੋਏ ਨੇ ਭਗਤ ਸਾਰੇ ਮਾਤਾ ਮਾਈ ਦਾ ਚਾਮੁੰਡਾ ਦਾ। ਜੈਕਾਰਾ ਸ਼ੇਰਾਂ ਵਾਲੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਇਧਰਲੇ ਪਾਸੇ ਬੱਚਿਆਂ ਦਾ ਮਨੋਰੰਜਨ ਕਰਨ ਵਾਸਤੇ ਸਵਿਮਿੰਗ ਪੂਲ ਦੇ ਵਿੱਚ ਜੋ ਕਿ ਬੋਟਿੰਗ ਹੁੰਦੀ ਹੈ, ਬੋਟਿੰਗ ਕਰ ਰਹੇ ਨੇ।
ਜੈਕਾਰਾ ਮਾਂ ਚਾਮੁੰਡਾ ਦੇਵੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਕਰੋ ਚਾਮੁੰਡਾ ਦੇਵੀ ਮਾਤਾ ਦੇ ਦਰਸ਼ਨ। ਬੱਚਿਆਂ ਨੂੰ ਘੁਮਾਉਣ ਵਾਸਤੇ ਇੱਧਰਲੇ ਪਾਸੇ ਬੋਟਿੰਗ ਹੋ ਰਹੀ ਹੈ। ਖੂਬਸੂਰਤ ਵਾਦੀਆਂ ਦੇ ਵਿੱਚ ਵਸਿਆ ਚਾਮੁੰਡਾ ਦੇਵੀ ਦਾ ਮੰਦਿਰ ਤੇ ਸਾਨੂੰ ਭਗਤੋ ਇੱਥੇ ਆਉਂਦੇ ਨੂੰ ਅੱਜ 26ਵਾਂ ਸਾਲ ਹੋ ਗਿਆ। 26ਵੇਂ ਸਾਲ ਦੇ ਵਿੱਚ ਅਸੀਂ ਕਦੇ ਗੈਪ ਨਹੀਂ ਪਾਇਆਗਾ, ਪਰ ਸਾਡੇ ਜਿਹੜੇ ਨਾਲ ਦੇ ਬੰਦੇ ਸੀ ਉਹ ਹਟ ਗਏ ਆਉਣੋਂ, ਉਹ ਬੱਚਿਆਂ ਦੇ ਵਿੱਚ ਰੁੱਝ ਗਏ ਨੇ। ਕਰੋ ਦਰਸ਼ਨ ਦੀਦਾਰ। ਉਹ ਸਾਹਮਣੇ ਰਾਮ ਦੀ ਮੂਰਤ, ਉਧਰਲੇ ਪਾਸੇ ਹਨੂਮਾਨ ਜੀ ਦੀ ਮੂਰਤ ਲੱਗੀ ਹੋਈ ਹੈ। ਸੰਗਤਾਂ ਦਾ ਠਾਠਾਂ ਮਾਰਦਾ ਇਕੱਠ। ਇਹ ਤੋਂ ਬਾਅਦ ਤੁਹਾਨੂੰ ਮਹਾਮਾਈ ਗੰਗਾ ਨਦੀ ਦੇ ਦਰਸ਼ਨ ਕਰਾਉਣੇ ਆ। ਜੈਕਾਰਾ ਸ਼ੇਰਾਂ ਵਾਲੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਗੰਗਾ ਦੇ ਕਰੋ ਦਰਸ਼ਨ, ਗੰਗਾ ਵਗ ਰਹੀ ਹੈ।
ਕਿਉਂ ਭਰੀ ਨਾ ਨਦੀ?
ਲਓ ਜੀ, ਚਾਮੁੰਡਾ ਦੇਵੀ ਦੇ ਦਰਬਾਰ ਤੇ ਖੜ੍ਹੇ ਆ ਮਾਤਾ ਤੇ ਸੰਗਤਾਂ ਦਾ ਠਾਠਾਂ ਮਾਰ ਇਕੱਠ ਦਾ ਤੁਹਾਨੂੰ ਦਿਖਾਉਣੇ ਆ। ਮਹਾਮਾਈ ਦਾ ਇਤਿਹਾਸਕ ਮੰਦਿਰ ਚਾਮੁੰਡਾ ਦੇਵੀ ਹਿਮਾਚਲ ਦੇ ਵਿੱਚ ਬਣਿਆ ਹੋਇਆ ਹੈ, ਜੋ ਦੂਰੋਂ ਦੂਰੋਂ ਸੰਗਤਾਂ ਇੱਥੇ ਆ ਰਹੀਆਂ ਨੇ ਮੱਥਾ ਟੇਕਣ ਲਈ ਮਾਤਾ ਦੇ ਦਰਬਾਰ ਤੇ। ਸਾਰੇ ਪਹਾੜਾਂ ਦੇ ਵਿੱਚ ਮੇਲੇ ਲੱਗੇ ਹੋਏ ਨੇਗੇ ਤੇ ਤੁਹਾਨੂੰ ਕਰਾਉਣੇ ਆ ਦਰਸ਼ਨ ਮਾਂ ਚਾਮੁੰਡਾ ਦੇਵੀ ਦੇ ਦਰਬਾਰ ਦੇ। ਦੇਖੋ ਸੰਗਤਾਂ ਦੇ ਦਰਸ਼ਨ, ਉਧਰ ਠਾਠਾਂ ਮਾਰਦਾ ਇਕੱਠ ਹੈ ਜਿਹੜਾ ਸੰਗਤ ਦੂਰੋਂ ਦੂਰੋਂ ਪਹੁੰਚੀ ਹੋਈ ਹੈ। ਇਸ ਕਰਕੇ ਸਾਹਮਣੇ ਹਨੂਮਾਨ ਦੀ ਜੋ ਕਿ ਮੂਰਤੀ ਸਜੀ ਹੋਈ ਆ, ਉਹਦੇ ਲੋਕ ਦਰਸ਼ਨ ਕਰਦੇ ਨੇ। ਤੇ ਇਸ ਤੋਂ ਬਾਅਦ ਸਾਰੀਆਂ ਸੰਗਤਾਂ ਦੂਰੋਂ ਨੇੜੇ ਪਹੁੰਚੀਆਂ ਹੋਈਆਂ ਨੇ। ਇੱਧਰਲੇ ਪਾਸੇ ਬੱਚਿਆਂ ਦੇ ਲਈ ਸਵੀਮਿੰਗ ਪੂਲ ਚੱਲ ਰਿਹਾ ਜੀ, ਕਿ ਬੱਚਿਆਂ ਦੀ ਬੋਟਿੰਗ ਹੋ ਰਹੀ ਹੈ ਤੇ ਤੁਸੀਂ ਦਰਸ਼ਨ ਮੇਲਾ ਕਰ ਸਕਦੇ ਆ ਸੰਗਤਾਂ ਦਾ। ਬਹੁਤ ਦੂਰੋਂ ਦੂਰੋਂ ਸੰਗਤਾਂ ਪਹੁੰਚੀਆਂ ਹੋਈਆਂ। ਜੈਕਾਰਾ ਮਾਂ ਚਾਮੁੰਡਾ ਦੇਵੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਜੈਕਾਰਾ ਮਾਂ ਸ਼ੇਰਾਂ ਵਾਲੀ ਦਾ, ਬੋਲ ਸੱਚੇ ਦਰਬਾਰ ਕੀ ਜੈ।